ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਹੋ ਗਈ ਜੀ 10 ਅਕਤੂਬਰ ਸਾਲ 2025 ਤੇ ਦਿਨ ਹੋ ਗਿਆ ਜੀ ਸ਼ੁੱਕਰਵਾਰ ਦਾ। ਰਾਤੀ ਆਪਾਂ ਰੁਕੇ ਸੀਗੇ ਮੰਡੀ ਦੇ ਵਿੱਚ ਤੇ ਮੰਡੀ ਦੇ ਵਿੱਚ ਇਤਿਹਾਸਕ ਗੁਰਦੁਆਰਾ ਸਾਹਿਬ ਹੈ, ਗੁਰੂ ਗੋਬਿੰਦ ਸਿੰਘ ਜੀ ਦਾ ਸਥਾਨ ਹੈ। ਚਾਰ ਤੋਂ ਪੰਜ ਚੀਜ਼ਾਂ ਜਿਹੜੀਆਂ ਤੁਸੀਂ ਇੱਥੇ ਆ ਕੇ ਦਰਸ਼ਨ ਕਰ ਸਕਦੇ ਹੋ। ਬਾਕੀ ਜੋ ਇੱਥੋਂ ਦਾ ਇਤਿਹਾਸ ਹੈ ਉਹ ਤੁਹਾਨੂੰ ਭਾਈ ਅੱਗੇ ਜਾ ਕੇ ਦੱਸਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇੱਥੋਂ ਦਾ ਇਤਿਹਾਸ ਕਿਆ ਹੈ? ਥੋੜਾ ਇਤਿਹਾਸ ਬਾਰੇ ਦੱਸੋਗੇ ਜੀ?
ਇੱਥੋਂ ਦਾ ਇਤਿਹਾਸ ਸਤਿਗੁਰੂ ਪਾਤਸ਼ਾਹ ਜੀ ਦੇ ਮਿਹਰ ਬਖਸ਼ਿਸ਼ ਸਦਕਾ ਸਾਹਿਬ ਕਮਾਲ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਰਹਿਮਤ ਇਸ ਅਸਥਾਨ 'ਚ ਸਤਿਗੁਰੂ ਪਾਤਸ਼ਾਹ ਚਰਨ ਛੋਹ ਅਸਥਾਨ ਹੈ। ਉਹ ਸਮਾਂ ਸੀ ਜਦੋਂ ਔਰੰਗਜ਼ੇਬ ਦਾ ਸਮਾਂ ਸੀ। ਸਾਰੀ ਸੰਗਤ ਨੂੰ ਭਲੀ ਭਾਂਤ ਪਤਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਔਰੰਗਜ਼ੇਬ ਦਾ ਸਮਾਂ ਸੀ, ਜ਼ੁਲਮ ਸੀ। 22 ਧਾਰ ਦੇ ਰਾਜੇ ਜਿਹੜੇ ਸੀ ਔਰੰਗਜ਼ੇਬ ਤੋਂ ਡਰਦੇ ਸਨ ਤੇ ਜਿਸ ਕਰਕੇ ਉਹਨਾਂ ਨੇ ਸਤਿਗੁਰ ਪਾਤਸ਼ਾਹ ਜੀ ਨੂੰ ਫੜਨ ਵਾਸਤੇ ਇੱਕ ਵਿਉਂਤ ਬਣਾਈ ਕਿ ਸਤਿਗੁਰ ਪਾਤਸ਼ਾਹ ਜੀ ਨੂੰ ਇੱਥੇ ਸੱਦਿਆ ਜਾਵੇ ਤੇ ਉਹਨਾਂ ਨੂੰ ਫੜ ਕੇ ਅਸੀਂ ਔਰੰਗਜ਼ੇਬ ਨੂੰ ਉਹਨਾਂ ਦੇ ਹਵਾਲੇ ਕਰਾ ਦਈਏ। ਗੁਰੂ ਪਿਆਰੀ ਸਾਧ ਸੰਗਤ ਜੀ, ਉਹਨਾਂ ਨੇ ਵਿਉਂਤ ਬਣਾਈ ਤੇ ਰਿਵਾਲਸਰ ਦੀ ਧਰਤੀ ਜੋ ਮੰਡੀ ਜ਼ਿਲ੍ਹੇ ਵਿੱਚ ਹੈ, ਮੰਡੀ ਤੋਂ 28 ਕਿਲੋਮੀਟਰ ਰਿਵਾਲਸਰ ਸਾਹਿਬ ਹੈ, ਤੇ ਸਤਿਗੁਰੂ ਪਾਤਸ਼ਾਹ ਜੀ ਨੂੰ ਸੱਦਾ ਦਿੱਤਾ ਤੇ ਸਤਿਗੁਰੂ ਪਾਤਸ਼ਾਹ ਜੀ ਨੂੰ ਫੜਨ ਲਈ 22 ਧਾਰ ਦੇ ਰਾਜੇ ਇਕੱਤਰ ਹੋਏ। ਉਹਨਾਂ ਨੇ ਮੀਟਿੰਗ ਰੱਖੀ ਇੱਕ ਧੋਖੇ ਨਾਲ ਫੜਨ ਵਾਸਤੇ ਤੇ ਸਤਿਗੁਰੂ ਪਾਤਸ਼ਾਹ ਜੀ ਨੂੰ ਸੱਦਾ ਦਿੱਤਾ ਤੇ ਸਤਿਗੁਰੂ ਪਾਤਸ਼ਾਹ ਜੀ 500 ਘੋੜਸਵਾਰ ਲੈ ਕੇ, ਅਤੇ ਇਤਿਹਾਸ ਵਿੱਚ ਜ਼ਿਕਰ ਹੈ ਕਿ ਚਾਰ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਵੀ ਨਾਲ ਸਨ। ਪਰ ਜਦੋਂ 500 ਘੋੜਸਵਾਰ ਤੇ ਸਤਿਗੁਰੂ ਪਾਤਸ਼ਾਹ ਸ਼ਸਤਰ ਵਸਤਰ ਨਾਲ ਜਦੋਂ ਆਏ ਤੇ ਉਹ ਭੈ ਗਏ, ਡਰ ਗਏ। ਤੇ ਸਾਧ ਸੰਗਤ ਜੀ, ਸਤਿਗੁਰੂ ਪਾਤਸ਼ਾਹ ਜੀ ਇੱਕ ਮਹੀਨਾ ਕੁਛ ਦਿਨ ਉੱਥੇ ਰਹੇ ਤੇ ਉਹਨਾਂ ਨੇ ਜਿਹੜੀ ਵਿਉਂਤ ਬਣਾਈ ਸੀ ਉਹ ਅਸਫਲ ਹੋਈ ਹੈ, ਉਹ ਨਹੀਂ ਫੜ ਸਕਦੇ। ਤੇ ਸਤਿਗੁਰ ਪਾਤਸ਼ਾਹ ਜੀ ਨੇ ਰਹਿਮਤਾਂ ਬਖਸ਼ਿਸ਼ਾਂ ਵਰਤਾਈਆਂ ਉੱਥੇ। ਤੇ ਸਾਧ ਸੰਗਤ ਜੀ, ਮੰਡੀ ਦੇ ਰਾਜੇ, 22 ਧਾਰ ਦੇ ਰਾਜੇ ਵਿੱਚੋਂ ਸਿਰਫ ਇੱਕ ਰਾਜਾ ਮੰਡੀ ਦਾ ਰਾਜਾ ਸੀ, ਸਿੱਧ ਸੈਨ, ਜੋ ਸਤਿਗੁਰੂ ਪਾਤਸ਼ਾਹ ਨਾਲ ਪਿਆਰ ਕਰਦਾ ਸੀ। ਤੇ ਸਾਧ ਸੰਗਤ ਜੀ, 22 ਧਾਰ ਦੇ ਰਾਜੇ ਬਰਖਲਾਫ ਸਨ, ਪਰ ਮੰਡੀ ਦੇ ਰਾਜਾ ਬਹੁਤ ਪਿਆਰ ਭਰਿਆ ਕਰਦੇ ਸਨ। ਤੇ ਬੇਨਤੀ ਕੀਤੀ ਰਾਜੇ ਨੇ ਸਤਿਗੁਰੂ ਪਾਤਸ਼ਾਹ ਚਰਨਾਂ 'ਚ ਕਿ ਸਤਿਗੁਰੂ ਪਾਤਸ਼ਾਹ ਜੀ, ਮੰਡੀ ਧਰਤੀ ਤੇ ਆਪ ਚਰਨ ਪਾਓ। ਤੇ ਮੰਡੀ ਦੇ ਰਾਜੇ ਨੇ, ਸਿੱਧ ਸੈਨ ਨੇ ਸੋਹਣੀ ਸੋਨੇ ਦੀ ਪਾਲਕੀ ਬਣਾ ਕੇ ਤੇ ਸਤਿਗੁਰੂ ਪਾਤਸ਼ਾਹ ਬੇਨਤੀ ਕਰਕੇ ਰਾਜੇ ਨੇ ਨੌਕਰ ਨਹੀਂ ਲਗਾਏ, ਆਪ ਤੇ ਤਿੰਨ ਉਹਨਾਂ ਦੇ ਪੁੱਤਰ ਸੀ, ਉਹਨਾਂ ਨੇ ਪਾਲਕੀ ਚੁੱਕੀ ਤੇ ਸਤਿਗੁਰ ਪਾਤਸ਼ਾਹ ਜੀ ਨੇ ਰਹਿਮਤ ਕੀਤੀ। ਜਦੋਂ ਪਾਲਕੀ ਚੁੱਕੀ ਤੇ ਇਤਿਹਾਸ ਦੇ ਵਿੱਚ ਹੈ 1.5-2 ਗਿੱਠ ਮੋਢੇ ਤੋਂ ਉੱਪਰ ਪਾਲਕੀ ਰਹੀ ਹੈ। ਸਤਿਗੁਰ ਪਾਤਸ਼ਾਹ ਮੰਡੀ ਧਰਤੀ 'ਚ ਆਏ ਤੇ ਰਾਜੇ ਦੇ ਮਹਿਲ ਵਿੱਚ ਜੋ ਅੱਜ ਸ਼ਹਿਰ ਵਿੱਚ ਹੈ, ਉੱਥੇ ਪਾਲਕੀ ਉਤਾਰੀ ਗਈ ਤੇ ਉੱਥੇ ਦਾ ਨਾਮ ਵੀ ਇਤਿਹਾਸ ਵਿੱਚ ਦਮਦਮਾ ਸਾਹਿਬ ਰੱਖਿਆ ਜੀ। ਤੇ ਸਾਧ ਸੰਗਤ ਜੀ, ਜਦੋਂ ਰਾਜੇ ਨੇ ਬੇਨਤੀ ਕੀਤੀ ਕਿ ਆਪ ਮਹਿਲਾਂ 'ਚ ਚਰਨ ਪਾਓ, ਇੱਥੇ ਰਹਿਣਾ ਕਰੋ, ਪਰ ਸਤਿਗੁਰੂ ਪਾਤਸ਼ਾਹ ਜੀ ਮਨਾ ਕੀਤਾ ਕਿ ਇਸ ਮਹਿਲ 'ਚ ਮੈਂ ਨਹੀਂ ਰਹਿ ਸਕਦਾ, ਇੱਥੇ ਮੈਂ ਰਹਾਂਗਾ। ਤੇ ਰਾਜੇ ਨੇ ਬੇਨਤੀ ਕੀਤੀ ਕਿ ਸਤਿਗੁਰੂ ਪਾਤਸ਼ਾਹ ਜੀ, ਆਪਦੀ ਸਾਰੀ ਧਰਤੀ ਹੈ, ਜਿੱਥੇ ਆਪ ਜੀ ਕਹੋਗੇ ਉੱਥੇ ਆਪ ਜੀ ਦੇ ਰਹਿਣ ਲਈ ਪ੍ਰਬੰਧ ਕੀਤਾ ਜਾਵੇਗਾ। ਤੇ ਇਹ ਜਿਹੜਾ ਗੁਰੂ ਅਸਥਾਨ ਬਣਾਇਆ ਹੈ ਬਿਆਸ ਦੇ ਕਿਨਾਰੇ, ਤੇ ਇਸ ਅਸਥਾਨ ਤੇ ਸਤਿਗੁਰੂ ਪਾਤਸ਼ਾਹ ਜੀ ਨੇ ਰਹਿਣਾ ਕੀਤਾ ਤੇ ਇਸ ਅਸਥਾਨ ਤੇ ਸਤਿਗੁਰੂ ਪਾਤਸ਼ਾਹ ਜੀ 6 ਮਹੀਨੇ 18 ਦਿਨ ਰਹੇ ਨੇ। ਸਾਧ ਸੰਗਤ ਜੀ, ਸਤਿਗੁਰੂ ਪਾਤਸ਼ਾਹ ਜੀ ਇੱਥੇ ਰਹਿੰਦਿਆਂ ਜੋ ਇਤਿਹਾਸਕ ਰਾਵਾ ਵੀ ਹੈ ਤੇ ਇਤਿਹਾਸਕ ਸਤਿਗੁਰੂ ਪਾਤਸ਼ਾਹ ਜੀ ਦਾ ਪਲੰਗ ਵੀ ਹੈ ਤੇ ਸਤਿਗੁਰੂ ਪਾਤਸ਼ਾਹ ਜੀ ਦੀ ਬੰਦੂਕ ਵੀ ਹੈ। ਤੇ ਇੱਥੋਂ ਜਿਹੜਾ ਇੱਥੇ ਦਾ ਇਤਿਹਾਸ ਹੈ, ਸਾਧ ਸੰਗਤ ਜੀ, ਸਤਿਗੁਰੂ ਪਾਤਸ਼ਾਹ ਜੀ ਆਸਾ ਦੀ ਵਾਰ ਦਾ ਕੀਰਤਨ ਵੀ ਕਰਿਆ ਕਰਦੇ ਸਨ, ਜੋ ਰਬਾਬ ਦੇ ਆਪ ਦਰਸ਼ਨ ਕਰੋ। ਸਾਧ ਸੰਗਤ ਜੀ, 6 ਮਹੀਨੇ ਪੂਰੇ ਹੋਣ ਤੋਂ, 18 ਮਹੀਨੇ ਪੂਰੇ ਹੋਣ ਤੋਂ ਸਤਿਗੁਰੂ ਪਾਤਸ਼ਾਹ ਜੀ ਨੇ ਵਾਪਸੀ ਅਨੰਦਪੁਰ ਜਾਣਾ ਸੀ। ਤੋ ਰਾਜੇ ਨੇ ਬੇਨਤੀ ਕੀਤੀ, ਸਤਿਗੁਰੂ ਪਾਤਸ਼ਾਹ ਜੀ ਆਪ ਚੱਲੇ ਹੋ ਤੇ ਮੇਰਾ ਕੀ ਬਣੇਗਾ, ਕਿਉਂਕਿ ਮੁਗਲ ਫੌਜ ਅਤੇ ਬਾਈ ਧਾਰ ਦੇ ਰਾਜੇ ਤੇ ਮੇਰੇ ਦੁਸ਼ਮਣ ਬਣ ਗਏ ਨੇ। ਤੇ ਸਤਿਗੁਰੂ ਪਾਤਸ਼ਾਹ ਨੇ ਰਹਿਮਤ ਵਰਤਾਈ। ਸਤਿਗੁਰੂ ਪਾਤਸ਼ਾਹ ਜਿਹੜੀ ਬੰਦੂਕ ਹੈ ਇਹ ਭੇਟਾ ਕੀਤੀ ਸੀ ਤੇ ਦਰਿਆ ਦੇ ਕਿਨਾਰੇ ਜਿੱਥੇ ਸਤਿਗੁਰੂ ਪਾਤਸ਼ਾਹ ਜੀ ਚਟਾਨ ਬਹੁਤ ਵੱਡੀ ਹੈ ਜਿਹਦਾ ਨਾਂ ਕੌਲਸਰ ਸਾਹਿਬ ਹੈ, ਜਿੱਥੇ ਨਿਸ਼ਾਨ ਸਾਹਿਬ ਵੀ ਲੱਗਿਆ ਹੈ। ਤੇ ਸਾਧ ਸੰਗਤ ਜੀ, ਉੱਥੇ ਚਟਾਨ ਦੇ ਅੰਦਰ ਅਸਥਾਨ ਹੈ ਜਿੱਥੇ ਸਤਿਗੁਰੂ ਪਾਤਸ਼ਾਹ ਬੈਠੇ ਕਰਦੇ ਸਨ। ਤੇ ਉਸ ਦਰਿਆ ਦੇ ਕਿਨਾਰੇ ਰਾਜੇ ਨੂੰ ਲੈ ਕੇ ਸਾਧ ਸੰਗਤ ਜੀ ਬੰਦੂਕ ਦੇ ਨਾਲ ਅਤੇ ਕੱਚੀ ਹਾਂਡੀ ਪਾਣੀ 'ਚ ਸੁੱਟੀ ਤੇ ਨਿਸ਼ਾਨਾ ਲਾਉਣ ਵਾਸਤੇ ਕਿਹਾ ਤੇ ਸਾਧ ਸੰਗਤ ਜੀ ਗੋਲੀ ਚੱਲੀ, ਨਾ ਹੀ ਹਾਂਡੀ ਟੁੱਟੀ ਨਾ ਹੀ ਡੁੱਬੀ ਹੈ, ਉਹ ਪੁੱਠੀ ਹੋ ਕੇ ਤਰ ਗਈ ਹੈ। ਤੇ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਨੇ ਕਿਹਾ ਰਾਜੇ ਨੂੰ, ਸਿੱਧ ਸੈਨ ਨੂੰ, ਕਿ ਰਾਜਨ ਜੈਸੇ ਵਾਚੇ ਤੇਰੀ ਹਾਂਡੀ ਵੈਸੇ ਵਾਚੇ ਤੇਰੀ ਮਾਂਡੀ, ਮਾਂਡੀ ਨੂੰ ਲੁੱਟਣਗੇ ਆਸਮਾਨੀ ਵਾਲੇ ਛੁੱਟਣਗੇ। ਤੇ ਵਰ ਦੇ ਕੇ ਸਤਿਗੁਰੂ ਪਾਤਸ਼ਾਹ ਰਹਿਮਤਾਂ ਕੀਤੀ ਆ, ਬਖਸ਼ਿਸ਼ਾਂ ਕੀਤੀਆਂ ਨੇ ਰਾਜੇ ਦੇ ਉੱਪਰ। ਤੇ ਇਸ ਮੰਡੀ ਧਰਤੀ 'ਚ ਕੋਈ ਵੀ ਰਾਜ ਨਹੀਂ ਕਰ ਸਕਿਆ, ਕੋਈ ਮੰਡੀ ਨੂੰ ਲੁੱਟ ਨਹੀਂ ਸਕਿਆ। ਤੇ ਇਸ ਕਰਕੇ ਕਲਗੀਧਰ ਪਾਤਸ਼ਾਹ ਜੀ ਇਹ ਚਰਨ ਛੋਹ ਅਸਥਾਨ ਹੈ। ਤੇ ਸਾਧ ਸੰਗਤ ਜੀ, ਸਤਿਗੁਰੂ ਪਾਤਸ਼ਾਹ ਰਹਿਮਤ ਹੈ, ਗੁਰੂ ਪਾਤਸ਼ਾਹ ਜੀ ਦਾ ਸੋਹਣਾ ਸਥਾਨ ਬਣਿਆ ਹੋਇਆ ਹੈ ਕਿ ਰੋਜ਼ਾਨਾ ਆਸਾ ਦੀ ਵਾਰ ਨਿਤਨੇਮ, ਆਸਾ ਦੀ ਵਾਰ ਕੀਰਤਨ, ਗੁਰਬਾਣੀ, ਹੁਕਮਨਾਮੇ ਦੀ ਕਥਾ ਵਿਚਾਰ ਹੁੰਦੀ ਹੈ। ਅਤੇ ਸਤਿਗੁਰੂ ਪਾਤਸ਼ਾਹ ਜੀ ਦੇ ਰਬਾਬ ਹੈ ਅਤੇ ਸਤਿਗੁਰੂ ਪਾਤਸ਼ਾਹ ਜੀ ਦਾ ਪਲੰਘ ਹੈ ਅਤੇ ਸਤਿਗੁਰੂ ਪਾਤਸ਼ਾਹ ਬੰਦੂਕ ਹੈ ਅਤੇ ਕੁੱਪੀ ਹੈ। ਸਾਧ ਸੰਗਤ ਜੀ, ਇਹ ਅਸਥਾਨ ਸਤਿਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਥਾਨ ਹੈ। ਮੰਡੀ ਜ਼ਿਲ੍ਹੇ 'ਚ ਤਿੰਨ ਗੁਰਦੁਆਰੇ ਸਾਹਿਬ ਨੇ ਸਤਿਗੁਰੂ ਪਾਤਸ਼ਾਹ ਚੋਂ ਅਸਥਾਨ ਨੇ। ਮੰਡੀ ਗੁਰਦੁਆਰਾ ਇਤਿਹਾਸਕ ਅਤੇ ਗੁਰਦੁਆਰਾ ਰਿਵਾਲਸਰ ਸਾਹਿਬ ਅਤੇ ਗੁਰਕੋਠਾ ਸਾਹਿਬ ਗੁਰਦੁਆਰਾ, ਤਿੰਨ ਅਸਥਾਨ ਸਤਿਗੁਰੂ ਪਾਤਸ਼ਾਹ ਸੋ ਅਸਥਾਨ ਨੇ। ਗੁਰਕੋਠਾ ਕਿਲ੍ਹਾ ਸਾਹਿਬ ਹੈ ਤੇ ਆਪ ਸੰਗਤਾਂ ਇੱਥੇ ਆ ਕੇ ਦਰਸ਼ਨ ਕਰ ਸਕਦੇ ਹੋ। ਇਸ ਅਸਥਾਨ ਤੇ ਗੁਰਦੁਆਰਾ ਮੰਡੀ ਅਸਥਾਨਾਂ ਤੇ ਸਤਿਗੁਰੂ ਪਾਤਸ਼ਾਹ ਜੀ ਦੇ ਰਹਿਮਤ ਬਖਸ਼ਿਸ਼ ਸਮੂਹ ਪ੍ਰਬੰਧਕ ਕਮੇਟੀ ਅਤੇ ਮੁਖੀ ਪ੍ਰਧਾਨ ਭਾਈ ਸਾਹਿਬ ਭਾਈ ਗੁਰਚਰਨ ਸਿੰਘ ਜੀ ਬੰਟੀ ਇੱਥੇ ਤੇ ਪ੍ਰਧਾਨ ਨੇ। ਸਮੂਹ ਪ੍ਰਬੰਧਕ ਕਮੇਟੀ ਸਾਰੀ ਬਹੁਤ ਵਧੀਆ ਸਤਿਗੁਰੂ ਪਾਤਸ਼ਾਹ ਕਿਰਪਾ ਨਾਲ ਸੇਵਾ ਨਿਭਾ ਰਹੇ ਨੇ। ਆਈ ਸੰਗਤ ਨੇ ਲੰਗਰ ਅਤੇ ਰਹਿਣ ਵਾਸਤੇ ਕਮਰੇ ਨੇ। ਜੀ ਆਇਆਂ ਨੂੰ ਸੰਗਤਾਂ ਨੂੰ, ਭੁੱਲਾਂ ਗਲਤੀ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਦੁਆਰਾ ਸਾਹਿਬ ਦੇ ਵਿੱਚੋਂ ਆਪਾਂ ਨੂੰ ਇੱਕ ਹੋਰ ਸਥਾਨ ਬਾਰੇ ਪਤਾ ਲੱਗਿਆ ਸੀਗਾ ਤੇ ਆਪਣਾ ਮਨ ਕਰੇ ਵੀ ਆਪਾਂ ਆਏ ਹੋਏ ਆ ਤੇ ਹੁਣ ਦਰਸ਼ਨ ਕਰਕੇ ਚੱਲੀਏ। ਉਹ ਸਾਹਮਣੇ ਸਿੱਧੀ ਚੜ੍ਹਾਈ ਹੈ, ਇਹ ਮੇਨ ਰੋਡ ਹੈ, ਉੱਤੇ ਆਪਾਂ ਥੱਲੇ ਉਤਰ ਆਏ, ਸਾਈਕਲ ਬੜਾ ਆਪਾਂ ਨੇ ਸਾਈਡ ਤੇ ਲਗਾ ਤਿਆ ਤੇ ਉਹ ਸਾਹਮਣੇ ਸਥਾਨ ਹੈ। ਚੱਲਦੇ ਹਾਂ ਜੀ ਲਾਗੇ ਜਾ ਕੇ ਦਰਸ਼ਨ ਕਰਦੇ ਹਾਂ। ਸਾਹਮਣੇ ਸਕਰੀਨ ਦੇ ਉੱਤੇ ਇਸ ਟਾਈਮ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ ਤੇ ਜਿਸ ਸਥਾਨ ਤੇ ਆਪਾਂ ਖੜੇ ਆ ਇੱਥੇ ਜਦੋਂ ਸਮਾਗਮ ਹੁੰਦਾ ਏ ਤਾਂ ਗੁਰੂ ਮਹਾਰਾਜ ਦਾ ਪ੍ਰਕਾਸ਼ ਇੱਥੇ ਕੀਤਾ ਜਾਂਦਾ ਏ। ਥੱਲੇ ਤੁਹਾਨੂੰ ਇਹ ਮਾਰਬਲ ਲੱਗਿਆ ਵਾ ਦਿਖ ਰਿਹਾ ਹੋਏਗਾ। ਆਪਾਂ ਭਾਗਾਂ ਵਾਲੇ ਆ ਭਾਈ ਵੀ ਜਿਹੜਾ ਬਿਆਸ ਦਰਿਆ ਏ ਇਹ ਸਾਈਡ ਹੋਇਆ ਵਾ, ਤਾਂ ਹੀ ਆਪਾਂ ਇੱਥੇ ਪਹੁੰਚ ਗਏ। ਇਹ ਪੱਥਰ ਰਾਹੀਂ ਇਹ ਰਸਤਾ ਸਾਰਾ ਦਰਿਆ ਵਾਲਾ ਹੀ ਹੈ ਤੇ ਆਪਾਂ ਇਸ ਟਾਈਮ ਇਹ ਸੋਹਣੀ ਥਾਂ ਦੇ ਦਰਸ਼ਨ ਕਰ ਰਹੇ ਹਾਂ। ਇਹ ਉਹ ਸਥਾਨ ਹੈ ਜਿੱਥੇ ਗੁਰੂ ਮਹਾਰਾਜ 6 ਮਹੀਨੇ 10 ਦਿਨ ਪਾਠ ਕਰਦੇ ਸੀਗੇ ਜਦੋਂ ਮੰਡੀ ਦੇ ਵਿੱਚ ਆਏ ਸੀ। ਸਤੰਬਰ ਜਾਂ ਦਸੰਬਰ ਦੇ ਵਿੱਚ ਇੱਥੇ ਜਿੱਦਾਂ ਬਾਬੇ ਨੇ ਦੱਸਿਆ ਸਮਾਗਮ ਵੀ ਹੈ, ਤਾਂ 3 ਦਿਨ ਦਾ ਸਮਾਗਮ ਹੁੰਦਾ ਹੈ ਤੇ ਅਰਦਾਸ ਕਰਵਾਈ ਜਾਂਦੀ ਹੈ ਇੱਥੇ ਚੜ੍ਹਦੀ ਕਲਾ ਦੀ। ਉੱਧਰੋਂ ਆਉਂਦੇ ਟਾਈਮ ਪਹਿਲਾਂ ਆਪਾਂ ਭਾਈ ਇਹ ਪੁਲ ਨੂੰ ਪਾਰ ਕਰਨ ਲੱਗੇ ਤੇ ਇੱਥੇ ਕੰਮ ਸਲਿੱਪਰੀ ਹੈ, ਪੈਰ ਪੂਰ ਗੰਦੇ ਹੋ ਗਏ, ਪਰ ਇੱਥੇ ਇੱਕ ਕੰਮ ਬਹੁਤ ਸੋਹਣਾ ਲੱਗਿਆ ਵੀ ਜਿੱਦਾਂ ਹੀ ਆਪਾਂ ਨੇ ਅੱਗੇ ਦਰਸ਼ਨ ਕਰਨੇ ਸੀਗੇ ਇੱਥੇ ਭਾਈ ਆਪਾਂ ਨੂੰ ਜਿਹੜਾ ਚਰਨ ਕੁੰਡ ਹੈ ਉਹ ਬਣਿਆ ਮਿਲ ਗਿਆ। ਪੈਰ ਪੂਰ ਇੱਥੇ ਧੋ ਹੋ ਗਏ ਤੇ ਸਾਹਮਣੇ ਆਪਾਂ ਨੇ ਖੁੱਲੇ ਦਰਸ਼ਨ ਕਰ ਲਏ। ਤੇ ਗੁਰੂ ਮਹਾਰਾਜ ਦੀ ਕਿਰਪਾ ਹੈ ਵੀ ਝੂਲਦੇ ਨਿਸ਼ਾਨ ਰਹੇ ਪੰਥ ਮਹਾਰਾਜ ਦੇ, ਤੇ ਨਿਸ਼ਾਨ ਸਾਹਿਬ ਇੱਦਾਂ ਹੀ ਝੂਲਦੇ ਰਹਿਣਗੇ ਕਿਉਂਕਿ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੈ ਭਾਈ ਸ਼ਹਿਰ ਮੰਡੀ ਦੇ ਉੱਤੇ।
ਜਦੋਂ ਵੀ ਬਿਆਸ ਦਰਿਆ ਭਾਈ ਚੜ੍ਹ ਕੇ ਆਉਂਦਾ ਏ, ਉਦੋਂ ਫਿਰ ਇਹ ਆਪਣੇ ਨਾਲ ਉਹ ਸਾਰਾ ਕੁਝ ਲੈ ਜਾਂਦਾ ਜਿਹੜਾ ਇੱਥੇ ਭਾਈ ਲੋਕਾਂ ਨੇ ਆਪਣੇ ਵੱਲੋਂ ਬਣਾਇਆ ਵਾ ਹੁੰਦਾ। ਖਵਾਜਾ ਦੇਵਤਾ ਏ ਆਪਣਾ ਭਾਈ ਰਸਤਾ ਛਡਾ ਲੈਂਦਾ ਇਹ। ਜਦੋਂ ਵੀ ਸਮਾਗਮ ਹੁੰਦਾ ਏ ਤੇ ਮੇਨ ਅਸਥਾਨ ਹੈ, ਧਰਮਸ਼ਾਲਾ ਏ, ਤੇ ਇੱਥੇ ਗੁਰੂ ਮਹਾਰਾਜ ਦੇ ਜੋ ਪ੍ਰਕਾਸ਼ ਹੈ ਉਹ ਕੀਤਾ ਜਾਂਦਾ ਹੈ ਅਖੰਡ ਪਾਠ ਸਾਹਿਬ। ਤੇ ਉਸ ਤੋਂ ਬਾਅਦ ਉਹ ਸਾਹਮਣੇ ਅਸਥਾਨ ਜਿਹਦੇ ਆਪਾਂ ਹੁਣੇ ਦਰਸ਼ਨ ਕਰਕੇ ਆਏ ਆ। ਅਗਰ ਹੁਣ ਤੱਕ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਕੋਈ ਸੋਹਣਾ ਜਿਹਾ ਕਮੈਂਟ ਕਰ ਦਿਓ। ਬਾਕੀ ਚੱਲਦੇ ਹਾਂ ਆਪਾਂ, ਸਾਈਕਲ ਚੱਕਦੇ ਹਾਂ, ਅੱਜ ਦਾ ਸਫ਼ਰ ਸ਼ੁਰੂ ਕਰਦੇ ਹਾਂ। ਪਹੁੰਚਣਾ ਹੈ ਕੀਰਤਪੁਰ ਸਾਹਿਬ, ਇੱਥੋਂ ਨੈਟ ਤੇ ਸ਼ੋਅ ਕਰ ਰਹੇ ਜੀ 90 ਕਿਲੋਮੀਟਰ। ਤੇ ਆਪਣਾ ਮਿੱਤਰ ਅੱਗੇ ਗਿਆ ਹੋਇਆ, ਉਹਨੇ ਕਿਹਾ ਤਾਂ ਵੀ ਭਾਈ ਜਲਦੀ ਨਿਕਲ ਜੀ, ਵੀ ਅੱਗੇ ਵਾਲਾ ਰਸਤਾ ਜਿਹੜਾ ਉਹ ਥੋੜ੍ਹਾ ਪਹਾੜੀ ਹੈ, ਪਿੱਛੇ ਆਪਾਂ ਨੂੰ ਮੈਕਸੀਮਮ ਢਲਾਣ ਮਿਲੀ ਹੈ। ਪਰ ਮੈਨੂੰ ਇਹ ਸੀਗਾ ਵੀ ਅਗਰ ਇੱਥੇ ਆਏ ਹੋਏ ਆ ਤਾਂ ਖੁੱਲ੍ਹੇ ਦਰਸ਼ਨ ਕਰਕੇ ਚੱਲੀਏ। ਚੱਲਦੇ ਹਾਂ ਜੀ, ਪਹੁੰਚਦੇ ਹਾਂ ਕੀਰਤਪੁਰ ਸਾਹਿਬ। ਇਸ ਰੋਡ ਤੇ 6 ਕਿਲੋਮੀਟਰ ਅੱਗੇ ਜਾ ਕੇ 4 ਲੇਨ ਆ ਜਾਏਗੀ। ਆਪਾਂ ਟਨਲ ਵਾਲੇ ਰਸਤੇ ਨਹੀਂ ਗਏ, ਆਪਾਂ ਸਿੱਧੇ ਹੀ ਨਿਕਲ ਆਏ। ਤੇ ਸਕਰੀਨ ਦੇ ਉੱਤੇ ਇਸ ਟਾਈਮ ਭਾਈ ਤੁਸੀਂ ਜਿਹੜਾ ਸ਼ਹਿਰ ਮੰਡੀ ਹੈ ਉਹਦਾ ਇੱਕ ਹਿੱਸਾ ਦੇਖ ਰਹੇ ਹੋ। ਬਾਕੀ ਇਹ ਪਿੱਛੇ ਬਹੁਤ ਆ, ਢਲਾਣ ਕਰਕੇ ਆਪਾਂ ਭਾਈ ਅੱਗੇ ਨਿਕਲ ਆਏ। ਤੇ ਚੱਲਦੇ ਆ ਹੁਣ 4 ਲਾਈਨ ਫੜੀਏ ਇੱਥੋਂ 6 ਕਿਲੋਮੀਟਰ। ਤੇ ਸਾਹਮਣੇ ਟਨਲ ਦਿਖ ਗਈ ਆਪਾਂ ਨੂੰ, ਇਹਦਾ ਮਤਲਬ ਆਪਾਂ ਭਾਈ ਹਾਈਵੇ ਤੇ ਆ ਗਏ। ਪਰ ਜਿੱਦਾਂ ਦੇ ਰਸਤੇ ਦੇ ਉੱਤੇ ਆਪਾਂ ਸਫ਼ਰ ਕਰ ਰਹੇ ਤੇ ਮੈਨੂੰ ਇਹ ਲੱਗਦਾ ਇਹ ਰਸਤਾ ਹੀ ਬੰਦ ਹੋ ਜਾਣਾ, ਕਿਉਂਕਿ ਰੋਡ ਸਾਰਾ ਕੱਚਾ ਤਾ, ਸ਼ਾਰਟਕਟ ਲੱਗਿਆ ਮੈਨੂੰ ਇਹ। ਸਾਹਮਣੇ ਜਿਹੜਾ ਰਸਤਾ ਜਾ ਰਿਹਾ ਉਹ ਮੰਡੀ ਨੂੰ ਜਾ ਰਿਹਾ। ਆਪਾਂ ਤਕਰੀਬਨ ਕਿਲੋਮੀਟਰ ਅੱਗੇ ਆ ਗਏ ਤੇ ਅੱਗੇ ਆਪਾਂ ਨੂੰ ਆਪਣੇ ਭਰਾ ਮਿਲੇ ਨੇ। ਇਹ ਭਾਈ ਮੈਨੂੰ ਲੱਗਦਾ ਉੱਥੋਂ ਯੂ ਟਰਨ ਲੈ ਕੇ ਆਏ ਹੋ।
ਹਾਂਜੀ, ਉਹ ਉੱਥੋਂ ਯੂਟਰਨ ਲੈ ਆਇਆ।
ਕਿਆ ਬਾਤ ਹੈ। ਤੇ ਇਹ ਮਿੱਤਰ ਹੈ ਭਾਈ ਹਰਿਆਣੇ ਤੋਂ, ਇਹ ਨੰਬਰ ਹੈ ਕਰਨਾਲ ਦਾ।
ਕਰਨਾਲ।
ਕਿਆ ਨਾਮ ਹੈ ਜੀ ਆਪਣਾ?
ਮੇਰਾ ਜਸਪਾਲ ਸਿੰਘ ਭਾਜੀ।
ਜਸਪਾਲ ਸਿੰਘ। ਤੇ ਹੁਣ ਲੇਹ ਦੀ ਪਲਾਨਿੰਗ ਹੈ ਜਾਂ ਹਿਮਾਚਲ ਘੁੰਮਣ ਦੀ ਪਲਾਨਿੰਗ ਹੈ?
ਪਹਿਲੇ ਥੋੜਾ ਹਿਮਾਚਲ, ਫਿਰ ਅੱਗੇ ਲੇਹ।
ਤੇ ਇਹ ਚੀਜ਼ ਮੈਨੂੰ ਭਾਈ ਇਹਨਾਂ ਦੀ ਵਧੀਆ ਲੱਗੀ ਵੀ ਇਹ ਕਹਿ ਰਹੇ ਵੀ ਮੈਂ ਘਰ ਤੋਂ ਤਾਂ ਨਿਕਲ ਗਿਆ, ਮੇਰੇ ਕੋਲ ਕੋਈ ਮੀਨਸ ਕਿ ਕੋਈ ਵੀ ਪਲਾਨ ਨਹੀਂ ਹੈ ਵੀ ਕਿੱਥੇ ਘੁੰਮਣਾ ਕਿੱਥੇ ਨਹੀਂ। ਮੈਨੂੰ ਲੱਗਦਾ ਵੀ ਇਹ ਟੂਰ ਸਭ ਤੋਂ ਵਧੀਆ ਹੋਣ ਵਾਲਾ ਹੈ, ਕਿਉਂਕਿ ਅਗਰ ਆਪਾਂ ਘਰੋਂ ਲਿਸਟ ਬਣਾ ਕੇ ਨਿਕਲਦੇ ਆ, ਇੱਕ ਅੱਧੀ ਚੀਜ਼ ਮਿਸ ਹੋ ਜਾਂਦੀ, ਫਿਰ ਬੰਦੇ ਨੂੰ ਦੁੱਖ ਲੱਗਦਾ ਹੈ। ਤੇ ਸਫ਼ਰ ਕਿੰਨੇ ਕੁ ਦਿਨ ਦਾ ਹੈ?
ਘੱਟੋ ਘੱਟ 15 ਦਿਨ ਤਾਂ ਲੱਗ ਜਾਣਗੇ।
ਕਿਆ ਬਾਤ ਹੈ ਵੀ ਇਹ ਸਵਾਦ ਵਾਲਾ ਕੰਮ ਹੈ। ਔਰ ਬੁਲਟ ਦਾ ਸੀਨ ਇਹ ਆ ਵੀ ਭਾਈ ਇਹ ਦਬੇਗਾ ਨਹੀਂ ਉੱਥੇ, ਤੇ ਜਿੰਨੀਆਂ ਵੀ ਥਾਵਾਂ ਹੈ ਉਹ ਸਾਰੀਆਂ ਘੁੰਮ ਹੋ ਜਾਣਗੀਆਂ।
ਤੇ ਕੁਛ ਮੋਟਾ ਮੋਟਾ ਜਿਹਾ ਰੋਡ ਮੈਪ, ਕਿੱਥੋਂ ਵਾਪਸੀ ਕਰਨੀ ਹੈ?
ਮੈਂ ਤੁਹਾਡਾ ਰੋਡ ਮੈਪ ਹੀ ਰੱਖਿਆ ਸੀ ਭਾਈ, ਉਹ ਦੂਜੇ ਭਾਈ ਨੇ ਪਿੱਛੇ ਲਾਇਆ ਪਿਆ ਜਿਹੜਾ, ਉਹੀ ਕਾਪੀ ਕੀਤਾ ਮੈਂ।
ਠੀਕ ਹੈ। ਤੇ ਹੁਣ ਤੱਕ ਦੇ ਸਫ਼ਰ ਵੀਰ ਬੋਲ ਰਹੇ ਮੈਂ ਸਾਰੇ ਦੇਖੇ ਆ, ਤੇ ਸਫ਼ਰ ਜਿਹੜਾ ਹੈ ਆਪਾਂ ਰਿਕਾਰਡ ਕਰ ਰਹੇ ਆ, ਬਣਾਉਣ ਦਾ ਇਹ ਫਾਇਦਾ ਹੋ ਜਾਂਦਾ ਵੀ ਜਿਹੜੇ ਵੀ ਭਰਾ ਆ ਰਹੇ ਨੇ ਉਹਨਾਂ ਦੀ ਹੈਲਪ ਹੋ ਜਾਂਦੀ ਭਾਈ, ਰਾਹਾਂ ਬਾਰੇ ਪਤਾ ਲੱਗ ਜਾਂਦਾ, ਥਾਵਾਂ ਬਾਰੇ ਪਤਾ ਲੱਗ ਜਾਂਦਾ। ਤੇ ਬਾਕੀ ਘਰਦਿਆਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ, ਕਿਉਂਕਿ ਵੀਡੀਓ ਹੀ ਅੱਜ ਅਪਲੋਡ ਹੋ ਜਾਏਗੀ।
ਮੈਂ ਚੰਗਾ ਬੜਾ ਪਹੁੰਚ ਗਿਆ ਜੀ, ਬਹੁਤ ਮਜ਼ੇ ਨਜ਼ਾਰੇ ਲੈ ਰਹੇ ਆ, ਗੁਰੂ ਧਾਮਾਂ ਦੇ ਸਾਰੇ ਦਰਸ਼ਨ ਕਰਦੇ ਆਏ ਆ ਔਰ ਬਹੁਤ ਵਧੀਆ ਲੱਗਿਆ ਇੱਥੇ ਆ ਕੇ।
ਠੀਕ ਹੈ। ਔਰ ਅੱਜ ਨਿਕਲੇ ਸੀ ਘਰੋਂ? ਹਾਂ, ਕਦੋਂ ਨਿਕਲੇ ਸੀਗੇ?
ਮੇਰੇ 3 ਦਿਨ ਹੋ ਗਏ ਨਿਕਲੇ ਨੂੰ।
3 ਦਿਨ ਹੋ ਗਏ ਚੱਲਿਆਂ ਨੂੰ। ਠੀਕ ਹੈ, ਠੀਕ ਹੈ,
ਆਪਾਂ ਅਨੰਦਪੁਰ ਸਾਹਿਬ ਰੁਕ ਕੇ, ਫਿਰ ਰਿਵਾਲਸਰ ਸਾਹਿਬ ਰੁਕ ਕੇ ਹੁਣ ਤੁਰੇ ਹਾਂ ਸਵੇਰੇ।
ਠੀਕ ਹੈ। ਤੇ ਆਪਣਾ ਕੋਈ ਚੈਨਲ ਵਗੈਰਾ ਵੀ ਹੈ?
ਨਹੀਂ ਭਾਜੀ, ਕੁਛ ਨਹੀਂ ਹੈ।
ਵੀ ਸਵਾਦ ਵਾਲਾ ਕੰਮ ਹੈ ਜਮਾ।
ਸਿੰਪਲ ਸਿੰਪਲ।
ਤੇ ਮੈਂ ਚਾਹੁੰਦਾ ਨਾਲ ਰਿਕਾਰਡ ਵੀ ਕਰੇ ਕਰੋ, ਵੀ ਯਾਦਾਂ ਬਣੀਆਂ ਰਹਿੰਦੀਆਂ, ਕਿਉਂਕਿ ਫੋਨ ਦੀ ਇੰਨੀ ਸਟੋਰੇਜ ਨਹੀਂ ਹੁੰਦੀ। ਬਾਕੀ ਠੀਕ ਹੈ, ਗੁਰੂ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਬੈਠੇ ਬੈਠੇ ਭਾਈ ਪਹਿਲਾਂ ਚਾਹ ਨਾਲ ਖਾ ਲਏ ਪਰੌਂਠੇ, ਤੇ ਹੁਣ ਦੂਸਰੀ ਵਾਰ ਸਰਦਾਰ ਸਾਹਿਬ ਨੇ ਚਾਹ ਫੇਰ ਆਰਡਰ ਕਰ ਲਈ। ਤੇ ਮੈਨੂੰ ਲੱਗਦਾ ਵੀ ਆਪਣਾ ਭਰਾ ਵੀ ਚਾਹ ਦਾ ਬਹੁਤਾ ਸ਼ੌਕੀਨ ਹੈ। ਦਿਨ ਚ ਨੂੰ ਕਿੰਨੀ ਵਾਰ ਚਾਹ ਹੋ ਜਾਂਦੀ ਹੈ? ਹੈਂ? ਦਿਨ ਚ ਨੂੰ 5 ਤੋਂ 6 ਵਾਰ।
5 ਤੋਂ 6 ਵਾਰੀ।
ਮੈਂ ਹਿਸਾਬ ਲਾ ਲਿਆ ਤਾਂ ਵੀ ਭਾਈ ਇੱਕ ਚਾਹ ਦਾ ਗਲਾਸ ਖਤਮ ਹੋਇਆ ਤਾਂ ਦੂਸਰਾ ਫੇਰ ਆ ਗਿਆ, ਤੇ ਆਪਾਂ ਨੇ ਵੀ ਫਿਰ ਨਾ ਨਹੀਂ ਕਰੀ ਵੀ ਚਾਹ ਠੀਕ ਹੈ ਭਾਈ, ਹੁਣ ਜਿਹੜੇ ਪਰੌਂਠੇ ਖਾਏ ਆ ਅੱਖਾਂ ਖੁੱਲ ਜਾਣਗੀਆਂ।
ਅੱਖਾਂ ਖੁੱਲ ਜਾਣਗੀਆਂ।
ਉਹ ਸਹੀ ਹੈ। ਪਿਛਲੇ 10 ਕੁ ਕਿਲੋਮੀਟਰ ਤੋਂ ਆਪਾਂ ਐਦਾਂ ਦੇ ਪੱਧਰੇ ਰੋਡ ਦੇ ਉੱਤੇ ਸਫ਼ਰ ਕਰ ਰਹੇ ਹਾਂ। ਇਹ ਇਲਾਕਾ ਬਹੁਤ ਪਲੇਨ ਹੈ। ਇੱਥੋਂ ਤਕਰੀਬਨ ਮੈਂ ਜ਼ਿਆਦਾ ਨਹੀਂ ਕਹਿੰਦਾ ਸੁੰਦਰਨਗਰ ਹੋਏਗਾ 6 ਕਿਲੋਮੀਟਰ। ਤੇ ਜਿੱਥੇ ਥਾਂ ਪੱਧਰਾ ਹੁੰਦਾ ਏ ਉੱਥੇ ਫਸਲਵਾੜੀ ਸਾਰੀ ਹੁੰਦੀ ਹੈ। ਪਿੱਛੇ ਝੋਨਾ ਵਗੈਰਾ ਵੀ ਲੱਗਿਆ ਦੇਖਿਆ, ਜੀਰੀ ਵਗੈਰਾ ਵੀ ਲਾਉਂਦੇ ਨੇ ਭਾਈ, ਇਹ ਮੱਕੀਆਂ ਮੁੱਕੀਆਂ ਸੋਹਣੀਆਂ ਲਾਈਆਂ ਹੋਈਆਂ। ਤੇ ਹਿਮਾਚਲ ਦਾ ਹਿਸਾਬ ਕਿਤਾਬ ਐਦਾਂ ਹੈ ਵੀ ਜਿੱਥੇ ਏਰੀਆ ਪਲੇਨ ਹੁੰਦਾ ਉੱਥੇ ਫਸਲਵਾੜੀ ਸੋਹਣੀ ਹੋ ਜਾਂਦੀ, ਤੇ ਇਹਨਾਂ ਦਾ ਅਨਾਜ ਇੱਥੋਂ ਹੀ ਤਿਆਰ ਹੋ ਜਾਂਦਾ, ਵੀ ਇਹਨਾਂ ਨੂੰ ਕਿਤੇ ਹੋਰ ਸਟੇਟ ਤੋਂ ਖਰੀਦਣਾ ਨਹੀਂ ਪੈਂਦਾ। ਕੁੱਲ ਮਿਲਾ ਕੇ ਰਿਪੋਰਟ ਓਕੇ ਆ ਹੁਣ ਤੱਕ ਦੀ। ਤੇ ਗਰਮੀ ਬਹੁਤ ਹੀ ਜ਼ਿਆਦਾ ਹੈ। ਪਿੱਛੇ ਆਪਾਂ ਨੂੰ ਵੀਰ ਮਿਲਿਆ ਸੀਗਾ, ਦੋ ਦੋ ਗਲਾਸ ਚਾਹਾਂ ਦੇ ਪੀ ਲਏ ਤੇ ਨਾਲ ਪਰੌਂਠਾ ਖਾ ਕੇ ਸਫ਼ਰ ਸ਼ੁਰੂ ਕਰਿਆ। ਤਾਂ ਮੈਂ ਭਰਾ ਨੂੰ ਬੋਲੀ ਵੀ ਪਰੌਂਠਾ ਨਹੀਂ ਖਾਣਾ ਭਾਈ, ਅੱਖਾਂ ਬੰਦ ਹੋਣਗੀਆਂ। ਉਹੀ ਗੱਲ ਕਹਾਣੀ ਹੈ। ਪਿੱਛੇ ਜ਼ੋਰ ਲੱਗ ਨਹੀਂ ਰਿਹਾ ਤੇ ਸਾਈਕਲ ਸਮੂਥ ਚੱਲ ਰਿਹਾ, ਕਿਉਂਕਿ ਲੇਹ ਦੇ ਵਿੱਚ ਚਲਾਉਣ ਦੇ ਨਾਲ ਇਹ ਵਾਲੇ ਰਸਤੇ ਹੁਣ ਨਾਰਮਲ ਜਿਹੇ ਲੱਗ ਰਹੇ ਆ, ਤੇ ਸਫ਼ਰ ਵਧੀਆ ਨਿਕਲ ਰਿਹਾ ਤੇ ਅੱਖਾਂ ਬੰਦ ਹੋ ਰਹੀਆਂ। ਬਾਕੀ ਅੱਗੇ ਰੁਕਦੇ ਹਾਂ ਇੱਕ ਵਾਰੀ ਹੋਰ ਚਾਹ ਪੀ ਕੇ ਫਿਰ ਆਪਾਂ ਸਫ਼ਰ ਕੱਢਦੇ ਹਾਂ। ਤੇ ਜਿਹੜਾ ਵੀਰ ਆਪਾਂ ਨੂੰ ਮਿਲੇ ਭਾਈ ਕਰਨਾਲ ਦਾ ਏ, ਬੜੇ ਚਾਵਾਂ ਨਾਲ ਮਿਲਿਆ, ਪਰਿਵਾਰ ਦੇ ਨਾਲ ਵੀਡੀਓ ਕਾਲ ਤੇ ਗੱਲ ਕਰਾਈ, ਤੇ ਫਿਰ ਸਾਨੂੰ ਵੀ ਚਾਅ ਚੜ੍ਹਦਾ ਏ ਵੀ ਜਿਹੜਾ ਭਾਈ ਅਸੀਂ ਸਫ਼ਰ ਦਿਖਾ ਰਹੇ ਹਾਂ ਉਹ ਬੰਦਾ ਪਰਿਵਾਰ 'ਚ ਬੈਠ ਕੇ ਦੇਖਦਾ ਏ ਵੀ ਆਪਣਾ ਜਿੰਨਾ ਵੀ ਕੰਮ ਹੈ ਕਹਾਣੇ ਗੁਰਬਰਾੜ ਦੇ ਵੀ ਸਾਫ਼ ਸੁਥਰਾ ਹੁੰਦਾ ਏ। ਗੁਰੂ ਮਹਾਰਾਜ ਐਦਾਂ ਹੀ ਬਲ ਬਖਸ਼ਦੇ ਰਹਿਣ ਤੇ ਅੱਗੇ ਵਾਲੀ ਜਿਹੜੀ ਯਾਤਰਾ ਏ ਉਹ ਹੋਰ ਵੀ ਸੋਹਣੀ ਹੋਣੇ ਵਾਲੀ ਹੈ। ਤੇ ਅਗਰ ਤੁਸੀਂ ਚੈਨਲ ਨਾਲ ਨਵੇਂ ਜੁੜੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਦੇ ਥੱਲੇ ਕਮੈਂਟ ਜ਼ਰੂਰ ਕਰ ਦਿਓ। ਅੱਗੇ ਵਾਲੇ ਸਫ਼ਰ ਆਪਣੇ ਭਾਈ ਸ਼ਾਨਦਾਰ ਹੈ ਵੀ ਆਪਾਂ ਸਾਈਕਲ ਦੇ ਉੱਤੇ ਜਿਹੜੀਆਂ ਗੁਰੂ ਨਾਨਕ ਦੇਵ ਦੀਆਂ ਉਦਾਸੀਆਂ ਏ ਉਹ ਕਰਨ ਦਾ ਮਨ ਬਣਾ ਰਹੇ ਹਾਂ। ਤੇ ਨਨਕਾਣਾ ਸਾਹਿਬ ਤੋਂ ਸਫ਼ਰ ਆਪਣਾ ਸਟਾਰਟ ਹੋ ਜਾਏਗਾ। ਉਧਰੋਂ ਹਲੇ ਕੋਈ ਅਪਡੇਟ ਆਈ ਨਹੀਂ ਹੈ, ਜਦੋਂ ਹੀ ਆਏਗੀ ਆਪਾਂ ਭਾਈ ਇੰਸਟਾਗ੍ਰਾਮ ਤੇ ਤੁਹਾਡੇ ਨਾਲ ਗੱਲਬਾਤ ਸਾਂਝੀ ਕਰ ਦਾਂਗੇ। ਇਹ ਉਹ ਸੋਹਣਾ ਰਾਹ ਹੈ ਜਿਹੜਾ ਆਪਾਂ ਪਿੱਛੇ ਛੱਡ ਕੇ ਆਏ ਹਾਂ। 200-300 ਮੀਟਰ ਦੀ ਚੜ੍ਹਾਈ ਜਾਂਦੀ ਹੈ ਤੇ 3-4 ਕਿਲੋਮੀਟਰ ਦੀ ਢਲਾਣ ਆ ਜਾਂਦੀ ਹੈ। ਸਫ਼ਰ ਬਹੁਤ ਸੋਹਣਾ ਲੰਘ ਰਿਹਾ। ਤੇ ਪਿੱਛੇ 5 ਨੰਬਰ ਟਨਲ ਕ੍ਰਾਸ ਕਰੀ ਆਪਾਂ ਨੇ, ਤੇ 5 ਨੰਬਰ ਟਨਲ ਤੋਂ ਪਹਿਲੇ ਮੈਂ ਥੋੜੀ ਤਿਆਰੀ ਕਰ ਲਈ ਸੀ ਵੀ ਅੰਦਰ ਹਨੇਰ ਗੁੱਪ ਹੋਏਗਾ, ਲਾਈਟਾਂ ਲੂਟਾਂ ਕੱਢ ਲਈਏ, ਰਿਫਲੈਕਟਰ ਕੱਢ ਲਈਏ। ਪਰ 5 ਨੰਬਰ ਜਿਹੜੀ ਟਨਲ ਤੀ ਉਹ ਸੋਹਣੀ ਬਣਾਈ ਪਈ ਤੀ ਇਹਨਾਂ ਨੇ, ਲਾਈਟਾਂ ਲੂਟਾਂ ਸੋਹਣੀਆਂ ਦੀਆਂ, ਸਫਾਈ ਤੇ ਮਿੱਟਖਾਨਾ ਨਹੀਂ ਤਾਂ। ਅੱਗੇ ਰਸਤਾ ਆਪਾਂ ਨੂੰ ਥੋੜਾ ਟੁੱਟਿਆ ਹੋਇਆ ਮਿਲੇਗਾ। 5 ਟਨਲਾਂ ਨਿਕਲ ਗਈਆਂ ਤੇ 4 ਰਹਿ ਗਈਆਂ। ਸਫ਼ਰ ਰਹਿ ਗਿਆ ਇੱਥੋਂ ਤਕਰੀਬਨ ਆਪਣਾ 45 ਕੁ ਕਿਲੋਮੀਟਰ ਦਾ। ਸਾਹਮਣੇ ਲੱਗਿਆ ਬੋਰਡ ਜਾਣਕਾਰੀ ਦੇ ਰਿਹਾ, ਚੰਡੀਗੜ੍ਹ ਰਹਿ ਗਿਆ ਭਾਈ 120 ਕਿਲੋਮੀਟਰ, ਤਾਂ ਇਹਦਾ ਮਤਲਬ 35-40 ਕੁ ਹੋਏਗਾ ਕੀਰਤਪੁਰ ਸਾਹਿਬ। ਸਮਾਂ ਹੋ ਗਿਆ ਜੀ 3 ਵਜੇ ਦਾ, ਤੇ ਭਾਈ ਆਪਾਂ ਪੱਪੂ ਦੇ ਢਾਬੇ ਤੇ ਚੱਲਦੇ ਚਾਹ ਪੀਏ ਜਾ ਕੇ। ਸਮਾਂ ਹੋ ਗਿਆ ਜੀ 4 ਵਜੇ ਦਾ। ਇਸ ਟਾਈਮ ਆਪਾਂ ਖੜੇ ਹਾਂ ਜੀ ਕੀਰਤਪੁਰ ਸਾਹਿਬ ਤੋਂ 20 ਕਿਲੋਮੀਟਰ ਪਿੱਛੇ ਕੋਈ ਵੇਰਲਾ ਨਾਂ ਦੀ ਜਗ੍ਹਾ ਹੈ, ਤੇ ਸਕਰੀਨ ਦੇ ਉੱਤੇ ਇਸ ਟਾਈਮ ਤੁਸੀਂ ਦਰਿਆ ਸਤਲੁਜ ਦੇਖ ਰਹੇ ਹੋ ਜੀ। ਤੇ ਸਤਲੁਜ ਦੇ ਕੰਢੇ ਵਸੇ ਘਰ ਬਹੁਤੇ ਸੋਹਣੇ ਲੱਗ ਰਹੇ ਆ। ਇੱਕ ਧੁੱਪ ਪੈ ਰਹੀ ਹੈ ਤਾਂ ਹੋਰ ਖਿੜਾ ਖਿੜਾ ਮਾਹੌਲ ਲੱਗ ਰਿਹਾ। ਤੇ ਆਪਾਂ ਦੇਖਦੇ ਹਾਂ ਭਾਈ 5 ਵਜੇ ਪਹੁੰਚਦੇ ਹਾਂ ਜਾਂ 6 ਵਜੇ। ਸਾਹਮਣੇ ਆ ਗਏ ਜੀ ਟੀ ਪੁਆਇੰਟ, ਸਿੱਧਾ ਰੋਡ ਚਲਿਆ ਜਾਂਦਾ ਸ਼ਿਮਲੇ ਨੂੰ ਤੇ ਆਪਾਂ ਨੇ ਜਾਣਾ ਚੰਡੀਗੜ੍ਹ। ਸ਼ਿਮਲਾ ਇੱਥੋਂ 80-82 ਕੁ ਹੈ ਤੇ ਚੰਡੀਗੜ੍ਹ ਇੱਥੋਂ 102 ਕਿਲੋਮੀਟਰ ਹੈ ਜੀ। ਇੱਥੋਂ ਸਫ਼ਰ ਸਿਰਫ 15 ਕੁ ਜਾਂ 12 ਕਿਲੋਮੀਟਰ ਰਹਿ ਗਿਆ ਹੋਏਗਾ। ਤੇ ਫੋਨ ਦਾ ਚਾਰਜਰ ਲੱਭਦੇ ਲੱਭਦੇ ਆਪਣੇ ਹੱਥ ਭਾਈ ਚਾਕਲੇਟ ਲੱਗ ਗਈ। ਇਹ ਉਹੀ ਪ੍ਰੋਟੀਨ ਬਾਰ ਹੈ ਜਿਹੜੀ ਦੇਹਰਾਦੂਨ ਵਾਲੇ ਵੀਰ ਨੇ ਆਪਾਂ ਨੂੰ ਉਦੋਂ ਦਈ ਸੀਗੀ ਜਦੋਂ ਆਪਾਂ ਨੇ ਉਮਲਿੰਗਲਾ ਪਹੁੰਚਣਾ ਦਾ। ਉਹ 7-8 ਦੇ ਗਿਆ ਤਾਂ ਇੱਕ ਭਾਈ ਹੁਣ ਲੱਭ ਗਈ ਆਪਾਂ ਨੂੰ। ਇਹਦੇ ਨਾਲ ਦੋ ਦੋ ਹੱਥ ਕਰਕੇ ਫਿਰ ਅੱਗੇ ਚੱਲਦੇ ਹਾਂ।
ਸਾਹਮਣੇ ਆ ਜੀ ਆਪਣੇ ਸਫ਼ਰ ਦੀ ਲਾਸਟ ਟਨਲ। ਉਮੀਦ ਕਰਦੇ ਹਾਂ ਵੀ ਇਸ ਤੋਂ ਬਾਅਦ ਭਾਈ ਏਰੀਆ ਆਪਾਂ ਨੂੰ ਪੱਧਰਾ ਮਿਲੂਗਾ। ਇਹ ਬਹੁਤ ਹੀ ਗੰਦੀ ਲੱਗ ਰਹੀ, ਧੂੜ ਮਿੱਟੀ ਬਹੁਤ ਹੀ ਜ਼ਿਆਦਾ ਹੈ। ਅੰਦਰ ਉਹ ਵਾਲਾ ਸੀਨ ਹੋਇਆ ਵਾ ਜਿੱਕਣਾ ਜਨਵਰੀ ਫਰਵਰੀ ਵਾਲੀ ਧੁੰਦ ਜੀ ਹੁੰਦੀ ਹੈ। ਬਾਕੀ ਗੱਡੀ ਲੰਘੇਗੀ ਤੇ ਹੁਣ ਮਾਹੌਲ ਹੋਰ ਸ਼ਾਨਦਾਰ ਬਣ ਜਾਣਾ। ਟਨਲ ਤੋਂ ਬਾਅਦ ਆਪਾਂ ਸਿਰਫ ਉਤਰਾਈ ਉਤਰਦੇ ਆ ਰਹੇ ਹਾਂ। ਇੱਥੋਂ ਕੀਰਤਪੁਰ ਸਾਹਿਬ ਰਹਿ ਗਿਆ 5 ਕਿਲੋਮੀਟਰ ਤੇ ਟਨਲ ਤੋਂ ਰਹਿ ਗਿਆ ਸੀਗਾ ਤਕਰੀਬਨ 13 ਕਿਲੋਮੀਟਰ। ਸਮਾਂ ਹੋ ਰਿਹਾ ਇਸ ਟਾਈਮ 6:30 ਵਜੇ ਦਾ ਤੇ ਆਪਾਂ ਇਸ ਟਾਈਮ ਪਹੁੰਚ ਗਏ ਜੀ ਛੇ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਕੀਰਤਪੁਰ ਸਾਹਿਬ। ਗੁਰਦੁਆਰਾ ਸਾਹਿਬ ਇੱਥੋਂ ਹੋਏਗਾ ਤਕਰੀਬਨ 100-150 ਮੀਟਰ ਤੇ। ਇਹ ਹੈ ਜੀ ਆਪਣਾ ਅੱਜ ਦਾ ਰਹਿਣ ਬਸੇਰਾ। ਮੈਨੂੰ ਲੱਗਦਾ ਬਾਬੇ ਨੂੰ ਗਲਤੀ ਲੱਗ ਗਈ, ਮੈਂ ਇੱਕ ਕਿਹਾ ਸੀਗਾ ਭਾਈ 1.25 ਲੱਖ ਹੈ ਤੇ ਬਾਬੇ ਨੇ ਇਹ ਦੋ ਬੈੱਡ ਭਾਈ ਡਬਲ ਤੇ ਇੱਕ ਸਿੰਗਲ ਤੇ ਅਟੈਚ ਬਾਥਰੂਮ ਦੇ ਤੇ ਨਹਾ ਧੋ ਵਧੀਆ ਹੋ ਜਾਏਗਾ। ਤੇ ਕੁੱਲ ਮਿਲਾ ਕੇ ਅੱਜ ਵਾਲਾ ਸਫ਼ਰ ਵਧੀਆ ਰਿਹਾ। ਮੈਂ ਟਾਰਗੇਟ ਲਿਆ ਹੋਇਆ ਸੀਗਾ ਵੀ 7 ਵਜੇ ਤੱਕ ਆਪਾਂ ਕੀਰਤਪੁਰ ਸਾਹਿਬ ਪਹੁੰਚ ਜੂਗੇ, ਪਰ ਆਪਾਂ 6:30 ਪਹੁੰਚ ਗਏ। ਉੱਥੇ ਜਾ ਕੇ ਦੇਖਿਆ ਉੱਥੇ ਸੰਗਤ ਬਹੁਤ ਜ਼ਿਆਦਾ ਸੀਗੀ, ਇਸੇ ਕਰਕੇ ਆਪਾਂ Anandpur Sahib ਆ ਗਏ। ਇੱਥੇ ਕਮਰਾ ਮਿਲ ਗਿਆ, ਅਟੈਚ ਬਾਥਰੂਮ ਹੈ, ਗਰਮ ਪਾਣੀ ਹੈ, ਗੀਜ਼ਰ ਵਗੈਰਾ ਹੈਗਾ ਹੈ। ਭਾਈ ਨਹਾ ਧੋ ਕੇ ਆਪਾਂ ਰੈਸਟ ਕਰੀਏ ਤੇ ਅੱਜ ਆਪਣੇ ਭਾਈ ਸਫ਼ਰ ਦੀ ਲਾਸਟ ਰਾਤ ਹੈ ਘਰ ਤੋਂ ਬਾਹਰ ਤੇ ਕੱਲ੍ਹ ਨੂੰ ਆਪਾਂ ਆਪਣੇ ਪਿੰਡ ਪਹੁੰਚ ਜਾਂਗੇ। ਤੇ ਵੀਡੀਓ ਦੀ ਕਰਦੀ ਆਪਾਂ ਇੱਥੇ ਹੀ ਸਮਾਪਤੀ। ਅਗਰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ। ਲਾਈਕ ਤੋਂ ਬਾਅਦ ਹੀ ਤੁਹਾਡੇ ਕੋਲੇ ਹਾਈਪ ਦੀ ਆਪਸ਼ਨ ਆ ਜਾਏਗੀ, ਤਾਂ ਹਾਈਪ ਵੀ ਜ਼ਰੂਰ ਕਰ ਦਿਓ। ਇਹ ਵਾਲੀ ਜਿਹੜੀ ਯਾਤਰਾ ਏ ਇਹ ਤੁਹਾਡੇ ਵਰਗੇ ਵੀਰਾਂ ਤੱਕ ਭਾਈ ਪਹੁੰਚ ਜਾਏਗੀ ਤੇ ਯਾਤਰਾ ਦੇ ਵਿੱਚ ਵੀ ਤੁਹਾਡਾ ਸਹਿਯੋਗ ਪੈ ਜਾਏਗਾ। ਤੇ ਆਪਾਂ ਕੱਲ੍ਹ ਨੂੰ ਦੇਖਦੇ ਹਾਂ ਜੀ ਕਿੰਨੇ ਕੁ ਵਜੇ ਤੱਕ ਘਰ ਪਹੁੰਚਦੇ ਹਾਂ। ਤੇ ਜੋ ਚੀਜ਼ ਭਾਈ ਤੁਹਾਨੂੰ ਅੱਜ ਦੇ ਸਫ਼ਰ ਦੇ ਵਿੱਚ ਵਧੀਆ ਲੱਗੀ ਆ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਬਾਕੀ ਲਾਸਟ ਤੱਕ ਅਗਰ ਤੁਸੀਂ ਵੀਡੀਓ ਦੇਖ ਚੁੱਕੇ ਹੋ ਤਾਂ ਤੁਹਾਡਾ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਵੀਡੀਓ ਦੇਖਦੇ ਹੋ ਜੀ। ਬਾਕੀ ਬਣੇ ਰਹੋ ਸਫ਼ਰ ਦੇ ਨਾਲ, ਮਿਲਦੇ ਹਾਂ ਜੀ ਕੱਲ੍ਹ ਨੂੰ ਨਵੇਂ ਰਾਹਾਂ ਉੱਤੇ। ਧੰਨਵਾਦ ਜੀ।